ਮੈਂ doctor G S Gill, M D electro homeopathy medicine. ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਸ ਕਰਦਾ ਕਿ ਆਪ ਸਾਰੇ, ਆਪ ਆਪਦੇ ਪਰਿਵਾਰ ਸਾਰੇ ਠੀਕ ਠਾਕ ਹੋਵੋਗੇ। ਤੇ ਆਪ ਸਾਰੇ ਜਾਣਦੇ ਹੋ ਕਿ ਮੈਂ ਇਹ ਵੀਡੀਓ ਟੈਂਪਰਾਮੈਂਟ ਬਾਰੇ ਜੋ ਬਣਾ ਰਿਹਾ, ਇਹ ਕਾਫੀ ਲੇਟ ਹੈ ਤੇ ਮੈਂ ਸਭ ਤੋਂ ਮਾਫੀ ਮੰਗਦਾ। ਅਸੀਂ ਗੱਲ ਕਰਦੇ ਸੀ, ਮੈਂ ਦੱਸ ਚੁੱਕਾ ਤੁਹਾਨੂੰ ਪਹਿਲਾਂ ਵੀਡੀਓ ਬਣਾ ਕੇ ਕਿ ਕਫ ਪ੍ਰਕਿਰਤੀ ਅਤੇ ਰਕਤ ਪ੍ਰਕਿਰਤੀ ਤੇ ਕੀ ਲੱਛਣ ਹੈ ਤੇ ਉਹਦੀ ਜਾਣਕਾਰੀ ਕਿਵੇਂ ਮਿਲਦੀ ਹੈ ਤੇ ਉਹਦੇ ਲਈ ਕਿਹੜੀ ਕਿਹੜੀਆਂ ਦਵਾਈਆਂ ਵਰਤੀਆਂ ਜਾਂਦੀਆਂ ਹਨ। ਤੇ ਮੈਂ ਦੱਸਣਾ ਚਾਹੁੰਦਾ ਕਿ ਕਈ ਵਾਰ ਮਨੁੱਖ ਦੀ ਅਸਲ ਪ੍ਰਕਿਰਤੀ ਕਈ ਕਾਰਨਾਂ ਕਰਕੇ ਉਹਦੇ 'ਚ ਬਦਲਾਅ ਆ ਜਾਂਦੇ ਆ, ਜਿਹਦੇ ਨਾਲ ਅੱਗੇ ਜਿਹਨੂੰ ਅਸੀਂ ਪਿੱਤ ਪ੍ਰਕਿਰਤੀ ਤੇ ਬਾਤ ਪ੍ਰਕਿਰਤੀ ਦੇ ਵਿੱਚ ਬਦਲੀ ਬਦਲ ਜਾਂਦੀ ਹੈ। ਤੇ ਅੱਜ ਅਸੀਂ ਗੱਲ ਕਰਾਂਗੇ ਤੇ ਜੇ ਉਹ ਮਨੁੱਖ ਦੀ ਪਿੱਤ ਪ੍ਰਕਿਰਤੀ ਹੈ, ਉਹਦੇ ਮਰੀਜ਼ ਦੇ ਕੀ ਲੱਛਣ ਹੁੰਦੇ ਹਨ। ਪੁਰਸ਼, ਇਸਤਰੀ ਅਤੇ ਬੱਚਿਆਂ ਦੇ ਲੱਛਣ ਆਮ ਤੌਰ ਤੇ ਸੇਮ ਹੁੰਦੇ ਹਨ, ਇੱਕੋ ਜਿਹੇ ਹੁੰਦੇ ਹਨ, ਜਿਵੇਂ ਕਿ ਇਹ ਨਬਜ਼ ਦਾ ਜ਼ੋਰਦਾਰ ਅਤੇ ਟਿਕ ਕੇ ਚੱਲਣਾ, ਵਾਲ ਭੂਰੇ, ਸਰੀਰ ਦਾ ਰੰਗ ਪੀਲਾ, ਹੱਥ ਪੈਰ ਲੰਬੇ, ਹੱਡੀਆਂ ਮਜ਼ਬੂਤ ਅਤੇ ਮੂੰਹ ਦਾ ਸਵਾਦ ਥੋੜ੍ਹਾ ਕੌੜਾ ਹੁੰਦਾ ਹੈ ਅਤੇ ਹੱਥਾਂ ਅਤੇ ਪੈਰਾਂ ਦੀਆਂ ਰੇਖਾਵਾਂ ਗਹਿਰੀਆਂ ਹੁੰਦੀਆਂ ਹਨ। ਤੇ ਇਸ ਪ੍ਰਕਿਰਤੀ ਦੇ ਲੋਕਾਂ ਦਾ ਸੁਭਾਅ, ਮਰੀਜ਼ਾਂ ਦਾ ਸੁਭਾਅ ਥੋੜ੍ਹਾ ਚਿੜਚਿੜਾ ਅਤੇ ਇਹਨਾਂ ਨੂੰ ਕ੍ਰੋਧ ਜ਼ਿਆਦਾ ਆਉਂਦਾ ਹੈ। ਇਹਨਾਂ ਦਾ ਇਲਾਜ ਕਰਨ ਵਾਸਤੇ ਸਾਨੂੰ ਇਲੈਕਟ੍ਰੋਹੋਮਿਓਪੈਥੀ ਦਵਾਈ ਦੇ ਵਿੱਚ ਐਸ ਫਾਈਵ ਨੂੰ ਮੇਨ ਮੰਨਣਾ ਚਾਹੀਦਾ ਹੈ। ਐਸ ਫਾਈਵ ਦੇ ਨਾਲ ਪਿੱਤ ਪ੍ਰਕਿਰਤੀ ਦੇ ਪਿੱਤ ਪ੍ਰਕਿਰਤੀ ਦੇ ਵਿੱਚ ਸੁਧਾਰ ਹੁੰਦਾ ਹੈ ਤੇ ਉਹਦੇ ਨਾਲ ਜਿਹੜੀਆਂ ਬਾਕੀ ਦੀਆਂ ਦਵਾਈਆਂ ਹੈਗੀਆਂ, ਉਹ ਦੇ ਕੇ ਪੇਸ਼ੈਂਟ ਨੂੰ ਜਲਦੀ ਠੀਕ ਕੀਤਾ ਜਾ ਸਕਦਾ ਹੈ। ਅੱਜ ਦਾ ਟੌਪਿਕ ਮੇਰਾ ਤਕਰੀਬਨ ਇੰਨਾ ਹੀ ਆ ਤੇ ਮੈਂ ਅਗਲੇ ਟੌਪਿਕ ਦੇ ਵਿੱਚ ਤੁਹਾਨੂੰ ਨਰਵਸ ਟੈਂਪਰਾਮੈਂਟ, ਜਿਹਨੂੰ ਅਸੀਂ ਕਹਿੰਦੇ ਹਾਂ ਬਾਤ ਪ੍ਰਕਿਰਤੀ, ਉਹਦੇ ਬਾਰੇ ਜਾਣਕਾਰੀ ਦੇਵਾਂਗਾ। ਅਗਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ ਤੇ ਨਾਲ ਕਮੈਂਟ ਕਰਕੇ ਮੈਨੂੰ ਦੱਸਣਾ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਇਸ ਬਾਈ ਨੂੰ ਪਿੱਤ ਪ੍ਰਕਿਰਤੀ ਦੇ ਮਰੀਜ਼ਾਂ ਦੇ ਲਈ ਆਧਾਰ ਬਣਾ ਕੇ ਪੇਸ਼ੈਂਟ ਦਾ ਇਲਾਜ ਬੜੇ ਸੌਖੇ ਢੰਗ ਦੇ ਨਾਲ।